ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਅੱਜ ਦਾ ਦਿਨ ਬਹੁਤ ਸੋਹਣਾ ਗੁਜ਼ਰੇ, ਇਹੀ ਦੁਆ ਹੈ। ਤੇ ਅੱਜ ਦਾ ਜਦੋਂ ਵਿਸ਼ਾ ਮੈਂ ਸੋਚਿਆ ਸੀਗਾ ਤਾਂ ਮੈਂ ਆਪਣੀਆਂ ਕੁਝ ਪਿਛਲੇ ਸਮੇਂ 'ਚ ਕੀਤੀਆਂ ਮੁਲਾਕਾਤਾਂ ਨੂੰ ਯਾਦ ਕੀਤਾ ਤੇ ਮੈਨੂੰ ਉੱਥੋਂ ਹੀ ਲੱਗਿਆ ਕਿ ਮੈਂ ਇਹ ਵਿਸ਼ੇ ਦੇ ਉੱਤੇ ਗੱਲਬਾਤ ਅੱਜ ਕਰਾਂ। ਜਦੋਂ ਆਪਾਂ ਕਿਸੇ ਨੂੰ ਵੀ ਮਿਲਦੇ ਹਾਂ ਨਾ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਹਿੱਸੇ ਪ੍ਰਮਾਤਮਾ ਨੇ ਬਹੁਤ ਸਾਰੀਆਂ ਦੌਲਤਾਂ, ਸ਼ੋਹਰਤਾਂ ਦਿੱਤੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਖਾਸ ਉਹਨਾਂ ਲੋਕਾਂ ਨੂੰ ਹੀ ਆਪਾਂ ਤੁਹਾਨੂੰ ਮਿਲਵਾਉਂਦੇ ਹਾਂ ਜਿਨ੍ਹਾਂ ਦੀਆਂ ਜ਼ਿੰਦਗੀ ਦੇ ਵਿੱਚ ਕੋਈ ਪ੍ਰਾਪਤੀਆਂ ਹੁੰਦੀਆਂ ਨੇ। ਤਾਂ ਸਾਨੂੰ ਐਂ ਹੀ ਲੱਗਦਾ ਹੁੰਦਾ ਕਿ ਇਹ ਲੋਕ ਤਾਂ ਬੜਾ ਸੁੱਖ ਮਾਣਦੇ ਹੋਣਗੇ, ਇਹ ਲੋਕ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹੋਣਗੇ ਤੇ ਜਿਹੜੀਆਂ ਕਮੀਆਂ ਜਾਂ ਔਕੜਾਂ ਜਾਂ ਮੁਸੀਬਤਾਂ ਪਰਮਾਤਮਾ ਨੇ ਦਿੱਤੀਆਂ ਨੇ ਉਹ ਸਿਰਫ ਸਾਨੂੰ ਹੀ ਦਿੱਤੀਆਂ ਨੇ। ਤੇ ਛੋਟੀ ਜਿਹੀ ਗੱਲ ਤੋਂ ਮੈਂ ਸ਼ੁਰੂਆਤ ਕਰਦੀ ਹਾਂ ਅੱਜ ਇਸ ਪ੍ਰੋਗਰਾਮ ਦੀ ਕਿ ਰੱਬ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ, ਉਹਦੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਕਿ ਉਹ ਸਾਰੀਆਂ ਔਕੜਾਂ ਤੁਹਾਡੇ ਪੱਲੇ ਪਾ ਦੇਵੇ। ਅਸੀਂ ਕਈ ਵਾਰੀ ਛੋਟੀ-ਛੋਟੀ ਚੀਜ਼ ਤੇ ਹੀ ਪੂਰੀ ਜ਼ਿੰਦਗੀ ਨੂੰ ਬਰਬਾਦ ਸਮਝਣ ਲੱਗ ਜਾਂਦੇ ਹਾਂ। ਜ਼ਿੰਦਗੀ ਉਸ ਬੰਦੇ ਦੀ ਸੁਖੀ ਹੁੰਦੀ ਆ ਜਿਹਨੇ ਉਹਨਾਂ ਔਕੜਾਂ ਨੂੰ ਹੱਲ ਕਰਨਾ, ਉਹਨਾਂ ਔਕੜਾਂ ਨੂੰ ਸਮਝਣਾ ਜਾਂ ਉਹਨਾਂ ਔਕੜਾਂ ਦੇ ਨਾਲ ਸਬਰ ਕਰਨ 'ਚ ਜ਼ਿੰਦਗੀ ਆ ਜਿਹੜੀ ਉਹ ਲੰਘਾਈ ਆ। ਉਸੇ ਬੰਦੇ ਨੂੰ ਲੱਗਦਾ ਹੁੰਦਾ ਕਿ ਮੇਰੀ ਜ਼ਿੰਦਗੀ 'ਚ ਸਭ ਕੁਝ ਸਹੀ ਹੈ। ਜਿੰਨੇ ਵੀ ਲੋਕਾਂ ਨੂੰ ਮੈਂ ਮਿਲਦੀ ਹਾਂ, ਮੈਂ ਕਿਸੇ ਵੀ ਬੰਦੇ ਨੂੰ ਅੱਜ ਤੱਕ ਇਹ ਕਹਿੰਦੇ ਨਹੀਂ ਸੁਣਿਆ ਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸੁਖੀ ਹਾਂ। ਉਹ ਸਾਰੇ ਹੀ ਇੰਨੀਆਂ ਦੌਲਤਾਂ, ਸ਼ੋਹਰਤਾਂ ਹੋਣ ਤੋਂ ਬਾਅਦ ਵੀ ਆਪਣੀ ਆਪਣੀ ਜ਼ਿੰਦਗੀ ਦੀ ਇੱਕ ਕੋਈ ਕਮੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਨੇ ਕਿ ਇਹ ਚੀਜ਼ ਆ ਜਿਹੜੀ ਜੇ ਮੇਰੇ ਕੋਲ ਇਹ ਵੀ ਹੁੰਦੀ ਤਾਂ ਮੈਂ ਖੁਸ਼ ਹੁੰਦਾ। ਮੈਨੂੰ ਲੱਗਦਾ ਕਿ ਅੱਜ ਆਪਾਂ ਖੁਸ਼ ਹੋਣ ਤੇ ਗੱਲਬਾਤ ਕਰੀਏ ਕਿ ਵੀ ਆਪਾਂ ਖੁਸ਼ ਕਿਵੇਂ ਹੋ ਸਕਦੇ ਹਾਂ। ਬਹੁਤ ਲੋਕ ਨੇ ਜਿਹੜੇ ਸਾਰੀ ਜ਼ਿੰਦਗੀ ਲੰਘਾ ਦਿੰਦੇ ਨੇ ਤੇ ਅਖੀਰ ਤੱਕ ਵੀ ਇਹੀ ਕਹਿੰਦੇ ਆ ਕਿ ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਸੀਗਾ। ਅਸੀਂ ਸਾਰਿਆਂ ਨੂੰ ਹੀ ਪਤਾ ਹੈ ਕਿ ਅਸੀਂ ਜਿਉਣਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਅੱਜ ਕੱਲ੍ਹ ਲੋਕ ਇੰਨੇ ਨਿਰਾਸ਼ ਹੋ ਗਏ ਨੇ ਕਿ ਹਰ ਬੰਦਾ ਨਾ ਮਰਨ ਦੀਆਂ ਹੀ ਗੱਲਾਂ ਕਰਦਾ। ਹਰ ਬੰਦੇ ਨੂੰ ਲੱਗਦਾ ਕਿ ਮੈਂ ਮਰ ਜਾਂ ਛੇਤੀ, ਮੇਰਾ ਇਸ ਦੁਨੀਆ ਤੋਂ ਛੁਟਕਾਰਾ ਹੋ ਜਾਵੇ। ਕੁਛ ਕੁ ਦਿਨ ਪਹਿਲਾਂ ਸਾਡੇ ਇੱਕ ਨੋਨ ਨੇ, ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ। ਤਾਂ ਅਸੀਂ ਉਹਨਾਂ ਨੂੰ ਮਿਲੇ ਥੋੜ੍ਹੇ ਜਿਹੇ ਦਿਨ ਪਹਿਲਾਂ, ਕਿਉਂਕਿ ਬਹੁਤ ਲੰਮਾ ਸਮਾਂ ਲੱਗ ਗਿਆ ਉਹਨਾਂ ਨੂੰ ਉਸ ਚੀਜ਼ ਚੋਂ ਰਿਕਵਰ ਕਰਨ 'ਚ। ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਜਦੋਂ ਮੈਨੂੰ ਇਹ ਪ੍ਰੋਬਲਮ ਆਈ ਸੀ ਤਾਂ ਉਸ ਵਕਤ ਵੱਡੀ ਕਾਰ, ਵੱਡਾ ਘਰ ਤੇ ਪੂਰਾ ਬੈਂਕ ਬੈਲੈਂਸ ਮੇਰੇ ਲਈ ਮਿੱਟੀ ਸੀਗਾ। ਮੈਨੂੰ ਇਹ ਸੀਗਾ ਕਿ ਮੈਂ ਬਚ ਜਾਣਾ ਚਾਹੀਦਾ, ਮੈਨੂੰ ਕੁਛ ਹੋਵੇ ਨਾ। ਤੁਸੀਂ ਦੇਖੋ ਕਿ ਜ਼ਿੰਦਗੀ ਕਿੱਡੀ ਕੀਮਤੀ ਚੀਜ਼ ਹੈ ਕਿ ਜਦੋਂ ਅਸੀਂ ਜਿਉਂ ਰਹੇ ਹੁੰਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ, ਪਰ ਜਦੋਂ ਹੀ ਸਾਨੂੰ ਲੱਗਦਾ ਕਿ ਕੋਈ ਇਹੋ ਜਿਹੀ ਵਜ੍ਹਾ ਬਣ ਗਈ ਕਿ ਮੈਂ ਦੁਨੀਆ ਤੋਂ ਜਾ ਸਕਦਾ, ਤਾਂ ਫਿਰ ਸਾਨੂੰ ਇਹਦੀ ਕੀਮਤ ਆ ਜਿਹੜੀ ਉਹ ਸਮਝ ਆਉਂਦੀ ਆ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸੁਖਾਵੀਂ ਬਣਾਉਣਾ ਚਾਹੁੰਦੇ ਹੋ ਨਾ, ਤਾਂ ਜਿਹੜੇ ਛੋਟੇ-ਮੋਟੇ ਚੋਂਚਲੇ ਜੇ ਅਸੀਂ ਕਰਦੇ ਆ ਨਾ, ਮਤਲਬ ਉਹਨਾਂ ਚੋਂ ਬਾਹਰ ਆ ਜਾਈਏ ਅਸੀਂ। ਤੇ 4-5 ਚੀਜ਼ਾਂ ਨੇ ਮੈਨੂੰ ਲੱਗਦਾ ਕਿ ਜਿਹੜੀਆਂ ਮੈਂ ਵੀ ਪਿਛਲੇ 4-5 ਸਾਲਾਂ 'ਚ ਸਿੱਖੀਆਂ, ਤੇ ਮੈਂ ਜਦੋਂ ਵੀ ਕਿਸੇ ਨੂੰ ਮਿਲਦੀ ਆ ਨਾ, ਤਾਂ ਮੈਨੂੰ ਹੁੰਦਾ ਕਿ ਉਹ ਹਰ ਬੰਦਾ ਉਹ ਚੀਜ਼ ਸਿੱਖ ਲਵੇ, ਹਰ ਇੱਕ ਦੀ ਜ਼ਿੰਦਗੀ ਸੌਖੀ ਹੋ ਜਾਣੀ ਚਾਹੀਦੀ ਆ। ਆਹ ਪਿਛਲੇ 2 ਸਾਲਾਂ 'ਚ ਮੈਂ ਮਹਿਸੂਸ ਕੀਤਾ ਕਿ ਮੈਂ ਇਹਨਾਂ ਗੱਲਾਂ ਨੂੰ ਆਪਣੇ 'ਤੇ ਅਪਲਾਈ ਕਰਕੇ ਆਪਣੇ ਆਪ ਨੂੰ ਕਿੰਨਾ ਸੁਖਾਲਾ ਕੀਤਾ। ਉਹਦੇ 'ਚ ਪਹਿਲੀ ਗੱਲ ਆ ਜਿਹੜੀ ਉਹ ਮੈਂ ਇਹ ਕਰਨੀ ਸ਼ੁਰੂ ਕੀਤੀ ਕਿ ਜਿੰਨੇ ਵੀ ਨੈਗੇਟਿਵ ਲੋਕ ਨੇ ਨਾ, ਜਿਹੜੇ ਆਪਣੇ ਬਾਰੇ ਜਾਂ ਲੋਕਾਂ ਬਾਰੇ ਨੈਗੇਟਿਵ ਗੱਲਾਂ ਕਰਦੇ ਨੇ, ਕਈਆਂ ਨੂੰ ਨਾ ਜਦੋਂ ਤੁਸੀਂ ਮਿਲਦੇ ਹੋ ਤਾਂ ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛੋਗੇ, ਉਹ ਆਪਣੇ ਬਾਰੇ ਘੱਟ ਗੱਲ ਕਰਨਗੇ, ਲੋਕਾਂ ਬਾਰੇ ਗੱਲ ਕਰਨਗੇ ਜ਼ਿਆਦਾ। ਉਹ ਬੰਦਾ ਮੈਨੂੰ ਮਿਲਿਆ, ਮੇਰਾ ਤਜਰਬਾ ਨਹੀਂ ਸੀ ਵਧੀਆ, ਉਹਦੇ 'ਚ ਆਹ ਕਮੀ ਸੀ, ਉਹਦੇ 'ਚ ਆਹ ਚੀਜ਼ਾਂ ਨਹੀਂ ਮੈਨੂੰ ਚੰਗੀਆਂ ਲੱਗੀਆਂ, ਉਹਨੇ ਮੇਰੇ ਨਾਲ ਆਹ ਮਾੜਾ ਕਰਤਾ। ਇਹੋ ਜਿਹੇ ਲੋਕਾਂ ਨੂੰ ਜਿੰਨਾ ਛੇਤੀ ਹੋ ਸਕੇ ਨਾ ਤੁਸੀਂ ਮਿਲਣਾ ਘਟਾ ਦਿਓ। ਇਹ ਲੋਕ ਤੁਹਾਡੀ ਜ਼ਿੰਦਗੀ 'ਚੋਂ ਸ਼ੁਕਰਾਨੇ ਦੀ ਭਾਵਨਾ ਖਤਮ ਕਰ ਦਿੰਦੇ ਨੇ। ਤੁਸੀਂ ਵੀ ਜੇ ਲਗਾਤਾਰ ਇਹਨਾਂ ਲੋਕਾਂ ਨੂੰ ਮਿਲਦੇ ਰਹਿੰਦੇ ਹੋ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਉਹ ਕਹਿੰਦੇ ਹੁੰਦੇ ਆ ਨਾ ਵੀ ਜਿਵੇਂ ਦੀ ਸੰਗਤ ਉਵੇਂ ਦੀ ਰੰਗਤ, ਕਿ ਤੁਸੀਂ ਵੀ ਕਦੋਂ ਆਪਣੀ ਜ਼ਿੰਦਗੀ 'ਚੋਂ ਕਮੀਆਂ ਕੱਢਣ ਲੱਗ ਜਾਂਦੇ ਹੋ। ਜਿਵੇਂ ਮੰਨ ਲਓ ਕਿ ਕੋਈ ਤੁਹਾਨੂੰ ਸੁਣਾਵੇ ਕਿ ਮੇਰਾ ਫਲਾਣਾ ਰਿਸ਼ਤੇਦਾਰ ਆ, ਉਹਨੇ ਮੇਰੇ ਨਾਲ ਬਹੁਤ ਬੁਰੀ ਕੀਤੀ। ਇੱਕ ਵਾਰੀ ਤੁਸੀਂ ਉਹਨੂੰ ਦਿਲਾਸਾ ਦੇ ਦੋਗੇ, ਦੂਜੀ ਵਾਰੀ ਹੌਲੀ ਹੌਲੀ ਤੁਸੀਂ ਉਹਨੂੰ ਦੱਸਣ ਲੱਗ ਜਾਓਗੇ ਕਿ ਮੇਰਾ ਵੀ ਇੱਕ ਇੱਦਾਂ ਦਾ ਹੀ ਰਿਸ਼ਤੇਦਾਰ ਹੈ ਜਿਹਨੇ ਮੇਰੇ ਨਾਲ ਬੜਾ ਬੁਰਾ ਕੀਤਾ। ਮੈਂ ਅੱਜ ਕੱਲ੍ਹ ਪਤਾ ਨਹੀਂ ਕਿਉਂ ਕਈ ਵਾਰੀ ਮੈਂ ਇਹੀ ਸੋਚਦੀ ਹੁੰਦੀ ਹਾਂ ਕਿ ਮੈਂ ਜ਼ਿਆਦਾ ਢੀਠ ਤਾਂ ਨਹੀਂ ਹੋ ਗਈ। ਮੈਂ ਜਦੋਂ ਵੀ ਕੋਈ ਮੇਰੇ ਨਾਲ ਨਾ ਮਾੜੀ ਗੱਲ ਕਰਦਾ ਜਾਂ ਕਿਸੇ ਦੀ ਗੱਲ ਕਰਦਾ, ਕਿਸੇ ਤੀਜੇ ਬੰਦੇ ਦੀ, ਮੈਂ ਉਹਨੂੰ ਉੱਥੇ ਹੀ ਕਹਿ ਦਿੰਦੀ ਹਾਂ ਵੀ ਮੇਰਾ ਮਤਲਬ ਨਹੀਂ ਹੈਗਾ ਇਹ ਗੱਲ ਸੁਣਨ ਦਾ, ਨਾ ਮੈਨੂੰ ਉਸ ਬੰਦੇ ਨਾਲ ਕੋਈ ਲੈਣਾ ਦੇਣਾ, ਤੇ ਤੂੰ ਇਹ ਗੱਲ ਆ ਜਿਹੜੀ ਮੇਰੇ ਨਾਲ ਨਾ ਕਰ। ਜੇ ਤੈਨੂੰ ਜ਼ਿਆਦਾ ਤੰਗੀ ਆ, ਜੇ ਤੈਨੂੰ ਜ਼ਿਆਦਾ ਤੰਗੀ ਮਹਿਸੂਸ ਹੋ ਰਹੀ ਹੈ, ਤਾਂ ਤੂੰ ਸਿੱਧੀ ਜਾ ਕੇ ਉਸੇ ਬੰਦੇ ਨਾਲ ਇਹ ਗੱਲ ਕਰ। ਮੈਨੂੰ ਪਤਾ ਹੈ ਕਿ ਕਈ ਵਾਰ ਉਸ ਬੰਦੇ ਨੂੰ ਬੁਰਾ ਵੀ ਲੱਗ ਜਾਂਦਾ, ਪਰ ਮੈਨੂੰ ਲੱਗਦਾ ਕਿ ਮੇਰੇ ਮੈਂਟਲ ਪੀਸ ਲਈ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਕਿਸੇ ਨੂੰ ਬੁਰਾ ਲੱਗਦਾ ਲੱਗੀ ਜਾਵੇ, ਪਰ ਮੈਂ ਇਹੋ ਜਿਹੀ ਕੋਈ ਚੀਜ਼ ਆਪਣੇ ਦਿਮਾਗ ਤੱਕ ਨਹੀਂ ਲੈ ਕੇ ਆਉਣੀ ਜਿਹਦੀ ਮੈਨੂੰ ਜ਼ਰੂਰਤ ਹੀ ਨਹੀਂ। ਤੇ ਦੂਜੀ ਚੀਜ਼, ਅਸੀਂ ਅੱਜ ਕੱਲ੍ਹ ਨਾ ਹਰ ਬੰਦਾ ਪਤਾ ਨਹੀਂ ਕਿਉਂ ਉਸ ਦੁਨੀਆ ਨੂੰ ਇੰਪ੍ਰੈਸ ਕਰਨ 'ਤੇ ਲੱਗਿਆ ਹੋਇਆ ਜਿਹੜੀ ਦੁਨੀਆ ਦਾ ਉਹਨੂੰ ਪਤਾ ਵੀ ਨਹੀਂ ਹੈਗਾ ਕਿ ਉਹ ਕੌਣ ਨੇ, ਹੈ ਨਾ। ਤੇ ਉਹਦੇ 'ਚ ਅਸੀਂ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਕਰਦੇ ਹਾਂ ਨਾ, ਅਸੀਂ ਇੱਕ ਐਵੇਂ ਦਾ ਹੀ ਸਟੇਟਸ ਜਿਹਾ ਫੋਲੋ ਕਰੀ ਜਾਂਦੇ ਹਾਂ ਜਿਹਦੀ ਸਾਨੂੰ ਜ਼ਰੂਰਤ ਨਹੀਂ। ਜੇ ਮੈਨੂੰ ਸਾਦੇ ਘਰ ਦੀ ਜ਼ਰੂਰਤ ਆ, ਮੈਨੂੰ ਸਾਦੇ ਵਿਆਹ ਦੀ ਜ਼ਰੂਰਤ ਆ, ਮੈਨੂੰ ਸਾਦੇ ਕੱਪੜਿਆਂ ਦੀ ਜ਼ਰੂਰਤ ਆ, ਤਾਂ ਪਤਾ ਨਹੀਂ ਕਿਉਂ ਅਸੀਂ ਨਾ ਲੋਕ ਦਿਖਾਵੇ ਲਈ ਇੰਨਾ ਕੁਛ ਆਪਣੇ ਗਲ ਪਾਇਆ ਹੋਇਆ, ਅਸੀਂ ਉਹ ਕੱਪੜੇ ਪਾ ਰਹੇ ਹਾਂ ਜਿਹੜੇ ਸਾਨੂੰ ਸ਼ਾਇਦ ਕਈ ਵਾਰ ਆਪ ਨੂੰ ਵੀ ਨਹੀਂ ਚੰਗੇ ਲੱਗਦੇ। ਅਸੀਂ ਉਹ ਥਾਵਾਂ 'ਤੇ ਜਾ ਰਹੇ ਹਾਂ ਜਿੱਥੇ ਸਾਨੂੰ ਜਾਣ ਦੀ ਜ਼ਰੂਰਤ ਨਹੀਂ, ਬਸ ਅਸੀਂ ਲੋਕ ਦਿਖਾਵੇ ਲਈ ਉਹ ਜਾਈ ਜਾਂਦੇ ਹਾਂ ਵੀ ਅੱਛਾ ਉਹ ਬੰਦੇ ਨੂੰ ਪਤਾ ਲੱਗੇ ਅਸੀਂ ਇੱਥੇ ਵੀ ਜਾਂਦੇ ਹਾਂ, ਅਸੀਂ ਇੱਥੇ ਵੀ ਉੱਠਦੇ ਬੈਠਦੇ ਹਾਂ, ਅਸੀਂ ਇੱਥੇ ਵੀ ਖਾਂਦੇ ਹਾਂ। ਤੁਹਾਨੂੰ ਸ਼ਾਇਦ ਨਾ ਮੇਰੀ ਇਸ ਗੱਲ 'ਤੇ ਭਰੋਸਾ ਨਾ ਆਵੇ, ਇੱਕ ਵਾਰ ਮੈਨੂੰ ਕਿਸੇ ਨੇ ਦੱਸਿਆ ਕਿ ਕੋਈ ਮੁੰਡਾ ਏ, ਉਹਦੀ 45,000 ਤਨਖਾਹ ਏ ਤੇ ਉਹ ਸਿਰਫ ਤੇ ਸਿਰਫ ਇੰਸਟਾਗ੍ਰਾਮ 'ਤੇ ਸਟੋਰੀਜ਼ ਪਾਉਣ ਦੇ ਚੱਕਰ 'ਚ ਹੀ ਪਤਾ ਨਹੀਂ ਚੰਡੀਗੜ੍ਹ ਦੇ ਕਿੰਨੇ ਕੁ ਕੈਫੇ ਨੇ ਜਿੱਥੇ ਜਾ ਕੇ ਉਹ ਖਾਂਦਾ ਪੀਂਦਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਇਹੋ ਜਿਹੀਆਂ ਥਾਵਾਂ 'ਤੇ ਵੀ ਬੈਠਦਾ। ਮੈਨੂੰ ਲੱਗਦਾ ਕਿ ਕਿੱਡੀ ਕੁ ਬਿਪਤਾ ਪਈ ਆ ਤੁਹਾਡੇ 'ਤੇ, ਕਿੱਡੀ ਕੁ ਤਲਵਾਰ ਲਮਕਦੀ ਆ ਕਿ ਤੁਸੀਂ ਲੋਕਾਂ ਨੂੰ ਦਿਖਾਉਣਾ ਹੀ ਆ ਕੁਛ, ਲੋਕ ਦਿਖਾਵਾ ਤੁਸੀਂ ਕਰਨਾ ਹੀ ਆ। ਜਿਹੋ ਜਿਹਾ ਵੀ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਆਪਣੀ ਜ਼ਿੰਦਗੀ 'ਚ ਉਹ ਕਿਉਂ ਨਹੀਂ ਕਰਦੇ? ਇੱਕ ਤੀਜੀ ਚੀਜ਼ ਆ ਜਿਹੜੀ ਮੈਂ ਹਮੇਸ਼ਾ ਆਪਣੇ ਆਪ 'ਤੇ ਰੱਖੀ ਹੈ, ਉਹ ਚੀਜ਼ ਇਹ ਹੈ ਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਪਿਆਰ ਕਰੋ। ਤੁਸੀਂ ਜ਼ਿੰਮੇਵਾਰੀਆਂ ਕਰੋ, ਪਰ ਉਹ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਇੰਨਾ ਨਾ ਦਬ ਜਾਓ ਕਿ ਅਸੀਂ ਵੀ ਜਦੋਂ ਮੈਂ ਵੀ ਮੈਨੂੰ ਲੱਗਦਾ ਹੁੰਦਾ ਕਿ ਬੁਢਾਪੇ 'ਚ ਜਾਵਾਂ ਤਾਂ ਮੈਂ ਉੱਥੇ ਕਦੇ ਨਹੀਂ ਇਹ ਸੋਚਣਾ ਚਾਹੂੰਗੀ ਕਿ ਮੈਂ ਆਪਣੇ ਆਪ ਨੂੰ ਖੁਸ਼ ਨਹੀਂ ਰੱਖਿਆ। ਮੈਨੂੰ ਬਹੁਤ ਚੰਗਾ ਲੱਗਦਾ ਕਿ ਮੈਂ ਚਾਹੇ ਆਪਣੇ ਆਪ ਨੂੰ ਦਿਨ 'ਚ 1 ਘੰਟਾ ਦੇਵਾਂ, ਕੋਈ ਚੰਗੀ ਕਿਤਾਬ ਪੜ੍ਹਾਂ, ਕੋਈ ਛੋਟੀ ਜਿਹੀ ਫਿਲਮ ਦੇਖਾਂ, ਬੇਸ਼ੱਕ ਆਪਣੇ ਫੋਨ 'ਤੇ ਟਾਈਮ ਬਿਤਾਵਾਂ, ਪਰ ਮੈਂ ਉਹ ਟਾਈਮ ਆਪਣੇ ਆਪ ਲਈ ਜ਼ਰੂਰ ਕੱਢਦੀ ਹਾਂ। ਤੁਸੀਂ ਮੰਨੋਗੇ ਕਿ ਮੈਂ ਜਿੰਨਾ ਅੱਜ ਤੋਂ 2 ਸਾਲ ਪਹਿਲਾਂ ਬੋਲਦੀ ਸੀ, ਜਿੰਨੀ ਗੱਲਬਾਤ ਅੱਜ ਤੋਂ 2 ਸਾਲ ਪਹਿਲਾਂ ਕਰਦੀ ਸੀ, ਉਹਦੇ 'ਚੋਂ 50% ਗੱਲਾਂ ਵੀ ਮੈਂ ਲੋਕਾਂ ਨਾਲ ਨਹੀਂ ਕਰਦੀ। ਮੈਨੂੰ ਆਪਣੇ ਆਪ ਨਾਲ ਹੀ ਗੱਲਬਾਤ ਕਰਨੀ ਬਹੁਤ ਚੰਗੀ ਲੱਗਦੀ ਆ, ਕਿਉਂਕਿ ਮੈਨੂੰ ਪਤਾ ਕਿ ਬਾਹਰ ਹਰ ਬੰਦਾ ਭਰਿਆ ਹੋਇਆ ਤੁਰਿਆ ਫਿਰਦਾ, ਹਰ ਬੰਦਾ ਇੰਨੀ ਫਰਸਟ੍ਰੇਸ਼ਨ ਲਈ ਫਿਰਦਾ ਕਿ ਕਈ ਵਾਰੀ ਨਾ ਤੁਸੀਂ ਕਿਸੇ ਨਾਲ ਗੱਲ ਕਰਕੇ ਆਪਣਾ ਸਮਾਂ ਹੀ ਖਰਾਬ ਕਰ ਲੈਂਦੇ ਹੋ। ਉਹ ਚੀਜ਼ ਕਦੇ ਆਪਣੇ ਆਪ ਨਾਲ ਨਾ ਕਰੋ, ਆਪਣੇ ਆਪ ਨੂੰ ਥੋੜ੍ਹਾ ਜਿਹਾ ਵਕਤ ਦਿਓ, ਆਪਣੇ ਆਪ ਨੂੰ ਜ਼ਰੂਰ ਇੰਨਾ ਕੁ ਮਹਿਸੂਸ ਕਰਾਓ ਕਿ ਵੀ ਦਿਨ 'ਚ ਆਪਣੇ ਆਪ ਨੂੰ ਵੀ ਯਾਦ ਕਰ ਸਕੋ, ਕਦੀ ਆਪਣੇ ਆਪ ਦਾ ਵੀ ਮੋਢਾ ਥਾਪੜ ਸਕੋ ਕਿ ਹੁਣ ਮੈਂ ਸਿਰਫ ਤੇਰੇ ਨਾਲ ਆ। ਮਤਲਬ ਉਸ ਸਮੇਂ ਦੇ ਵਿੱਚ ਪੂਰੇ ਦਿਨ ਬਾਰੇ ਸੋਚੋ ਕਿ ਤੁਸੀਂ ਕੀ ਕੀਤਾ, ਆਪਣੀਆਂ ਗਲਤੀਆਂ ਨੂੰ ਸੋਚੋ, ਆਪਣੀਆਂ ਥੋੜ੍ਹੀਆਂ ਜਿਹੀਆਂ ਕਮੀਆਂ ਨੂੰ ਸੋਚੋ ਅਤੇ ਉਹਨਾਂ ਨੂੰ ਇੰਪਰੂਵ ਕਰਨ ਲਈ ਆਪਣੇ ਆਪ ਨੂੰ ਪੁਸ਼ ਕਰੋ। ਅਤੇ ਇੱਕ ਜਿਹੜੀ ਚੀਜ਼ ਮੈਂ ਹੋਰ ਸਿੱਖੀ ਇਹਨਾਂ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ, ਉਹ ਇਹ ਸੀਗੀ ਕਿ ਮੈਂ ਆਪਣੇ ਚੋਂ ਥੋੜ੍ਹੀਆਂ ਥੋੜ੍ਹੀਆਂ ਜਿੰਨੀਆਂ ਚੀਜ਼ਾਂ ਮੈਨੂੰ ਲੱਗਦੀਆਂ ਸੀਗੀਆਂ ਕਿ ਮਾੜੀਆਂ ਨੇ, ਜਿਵੇਂ ਕਈ ਵਾਰੀ ਗੁੱਸਾ ਆ ਜਾਣਾ, ਉਹ ਚੀਜ਼, ਹਰ ਇੱਕ ਦੀ ਗੱਲ 'ਤੇ ਰਿਐਕਟ ਕਰਨਾ, ਉਹ ਚੀਜ਼ਾਂ ਮੈਂ ਸਾਰੀਆਂ ਆਪਣੇ ਸੁਭਾਅ ਚੋਂ ਕੱਢਤੀਆਂ। ਮੈਨੂੰ ਹੁਣ ਇਹ ਲੱਗਦਾ ਹੁੰਦਾ ਕਿ ਹਰ ਇੱਕ ਦੀ ਗੱਲ 'ਤੇ ਰਿਐਕਟ ਕਰਨ ਨਾਲੋਂ, ਹਰ ਇੱਕ ਦੀ ਗੱਲ 'ਤੇ ਗੁੱਸਾ ਕਰਨ ਨਾਲੋਂ ਤੁਸੀਂ ਉਸ ਜਗ੍ਹਾ ਤੋਂ ਹੀ ਬਾਹਰ ਹੋ ਜਾਓ, ਉਸ ਥਾਂ ਤੋਂ ਹੀ ਆਪਣੇ ਆਪ ਨੂੰ ਹਟਾ ਲਓ। ਉਹਨਾਂ ਲੋਕਾਂ ਨਾਲ ਜਿਨ੍ਹਾਂ 'ਤੇ ਤੁਹਾਨੂੰ ਗੁੱਸਾ ਆਉਂਦਾ, ਜਿਨ੍ਹਾਂ ਨੇ ਕਦੀ ਤੁਹਾਡੇ ਬਾਰੇ ਚੰਗਾ ਨਹੀਂ ਬੋਲਿਆ, ਉਹਨਾਂ ਗੱਲਾਂ ਨੂੰ ਸੁਣਨ ਦੀ ਬਜਾਏ ਤੁਸੀਂ ਉਸ ਥਾਂ ਤੋਂ, ਉਹਨਾਂ ਰਿਸ਼ਤਿਆਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ। ਉਹ ਵੀ ਤੁਹਾਡੇ ਮੈਂਟਲ ਪੀਸ ਲਈ ਬੇਹੱਦ ਜ਼ਿਆਦਾ ਜ਼ਰੂਰੀ ਹੁੰਦੀ ਆ। ਅਤੇ ਇੱਕ ਚੀਜ਼ ਜਿਹੜੀ ਅਸੀਂ ਸਾਰੇ ਕਰਦੇ ਹਾਂ, ਸਾਨੂੰ ਈਗੋ 'ਚ ਅਤੇ ਸਾਨੂੰ ਸੈਲਫ ਲਵ 'ਚ ਫਰਕ ਨਹੀਂ ਪਤਾ, ਸਾਨੂੰ ਸੈਲਫ ਰਿਸਪੈਕਟ 'ਚ ਫਰਕ ਨਹੀਂ ਪਤਾ। ਕਈ ਵਾਰੀ ਅਸੀਂ ਨਾ ਸੈਲਫ ਰਿਸਪੈਕਟ ਦੇ ਚੱਕਰ ਦੇ ਵਿੱਚ ਹੀ ਈਗੋ 'ਚ ਵੀ ਆ ਜਾਂਦੇ ਹਾਂ। ਜਿਵੇਂ ਮੈਂ ਕਿਹਾ ਨਾ ਕਿ ਮੈਂ ਬਹੁਤ ਘੱਟ ਗੱਲਾਂ ਕਰਨ ਲੱਗ ਗਈ, ਇਹ ਈਗੋ ਵੀ ਹੋ ਸਕਦੀ ਆ, ਪਰ ਮੈਂ ਉਸ ਚੀਜ਼ ਨੂੰ ਸੋਚਦੀ ਹਾਂ ਕਿ ਕਿਤੇ ਮੇਰੀ ਵਾਕਈ ਇਹ ਚੀਜ਼ ਮੇਰੀ ਈਗੋ ਤਾਂ ਨਹੀਂ ਹੈਗੀ। ਅਤੇ ਫਿਰ ਮੈਂ ਦੇਖਦੀ ਹੁੰਦੀ ਹਾਂ ਕਿ ਇਹ ਆਪਣੇ ਆਪ ਨੂੰ ਪਿਆਰ ਕਰਨਾ ਹੀ ਆ, ਕਿਤੇ ਹੰਕਾਰ ਤਾਂ ਨਹੀਂ ਹੋ ਗਿਆ ਮੈਨੂੰ ਕਿਸੇ ਚੀਜ਼ ਦਾ। ਕਦੇ ਵੀ ਕਿਸੇ ਹੰਕਾਰ 'ਚ ਆ ਕੇ ਜਿਹੜਾ ਤੁਹਾਡਾ ਚੰਗਾ ਰਿਸ਼ਤਾ ਉਹਨੂੰ ਨਾ ਗਵਾਓ। ਮਾਫੀ ਮੰਗਣ ਦਾ ਜਿਹੜਾ ਜੇਰਾ ਹੈ ਉਹ ਹਰ ਬੰਦੇ ਦੇ ਅੰਦਰ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਤੇ ਗਲਤ ਹੋ, ਚਾਹੇ ਉਹ ਬੰਦਾ ਤੁਹਾਡੇ ਤੋਂ 10 ਸਾਲ ਛੋਟਾ, ਚਾਹੇ ਉਹ ਤੁਹਾਡਾ ਨਿਆਣਾ, ਚਾਹੇ ਉਹ ਤੁਹਾਡੇ ਮਾਂ ਪਿਓ ਨੇ, ਚਾਹੇ ਤੁਹਾਡੇ ਦੋਸਤ ਨੇ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਗਲਤ ਸੀ, ਤੁਹਾਡੇ ਤੋਂ ਕੋਈ ਗਲਤੀ ਹੋਈ ਆ, ਤਾਂ ਉੱਥੇ ਝੂਠ ਬੋਲ ਬੋਲ ਕੇ ਉਸ ਗਲਤੀ ਨੂੰ ਹੋਰ ਵੱਡਾ ਨਾ ਕਰੋ, ਉੱਥੇ ਮਾਫੀ ਮੰਗੋ। ਮਾਫੀ ਮੰਗਣ ਨਾਲ ਵੀ ਕਈ ਵਾਰੀ ਤੁਸੀਂ ਬਹੁਤ ਜ਼ਿਆਦਾ ਸਕੂਨ 'ਚ ਆ ਜਾਂਦੇ ਹੋ। ਮਾਂ ਪਿਓ ਕਈ ਵਾਰੀ ਨਿਆਣਿਆਂ ਨੂੰ ਇੰਨਾ ਜ਼ਿਆਦਾ ਝਿੜਕ ਦਿੰਦੇ ਨੇ, ਸਾਨੂੰ ਗਿਲਟ ਵੀ ਹੁੰਦੀ ਆ, ਫਿਰ ਵੀ ਅਸੀਂ ਮੁਆਫੀ ਨਹੀਂ ਮੰਗਦੇ। ਜੇ ਤੁਸੀਂ ਕਿਸੇ ਤੋਂ ਮਾਫੀ ਨਹੀਂ ਮੰਗ ਰਹੇ ਨਾ, ਤਾਂ ਤੁਸੀਂ ਕਿਸੇ ਨੂੰ ਇਹ ਸਬਕ ਨਹੀਂ ਦੇ ਸਕਦੇ ਕਿ ਤੂੰ ਆਪਣੀ ਗਲਤੀ ਦੇ ਉੱਤੇ ਕਿਸੇ ਤੋਂ ਖਿਮਾ ਮੰਗ ਸਕਦਾ ਹੈ ਨਾ। ਅਤੇ ਇੱਕ ਚੀਜ਼ ਹੋਰ ਜਿਹੜੀ ਮੈਨੂੰ ਲੱਗਦਾ ਹੁੰਦਾ, ਜਿਹੜੀ ਮੈਂ ਚੌਥੀ ਚੀਜ਼ ਆ ਕਿ ਬਈ ਅਸੀਂ ਨਾ ਅੱਜ ਤੋਂ ਪਹਿਲਾਂ, ਜੇ ਅਸੀਂ ਅੱਜ ਤੋਂ ਤਕਰੀਬਨ ਮਹੀਨਾ ਪਹਿਲਾਂ ਹੋਈ ਵਾਪਰੀ ਹੋਈ ਗੱਲ ਨੂੰ ਨਹੀਂ ਛੱਡ ਸਕਦੇ, ਤਾਂ ਕੋਸ਼ਿਸ਼ ਕਰੋ ਕਿ ਅੱਜ ਤੋਂ ਸਾਲ ਪਹਿਲਾਂ ਜਿਹੜੀਆਂ ਚੀਜ਼ਾਂ ਵਾਪਰੀਆਂ, ਉਹ ਚਾਹੇ ਰਿਸ਼ਤਿਆਂ ਦੇ ਵਿੱਚ ਕੋਈ ਮਨਮੁਟਾਵ ਸੀ, ਚਾਹੇ ਤੁਹਾਨੂੰ ਕੋਈ ਜ਼ਿੰਦਗੀ ਦੇ ਵਿੱਚ ਘਾਟੇ ਪਏ ਸੀ, ਚਾਹੇ ਤੁਹਾਡਾ ਕੋਈ ਦੁਨੀਆ ਤੋਂ ਤੁਰ ਗਿਆ ਸੀ, ਤੁਸੀਂ ਉਸ ਤਕਲੀਫ ਨੂੰ ਆਪਣੇ ਅੰਦਰੋਂ ਕੱਢ ਦਿਓ। ਮੈਨੂੰ ਪਤਾ ਹੈ ਕਿ ਇਹ ਚੀਜ਼ਾਂ ਕਹਿਣੀਆਂ ਸੌਖੀਆਂ ਨੇ, ਪਰ ਉਹਨਾਂ ਤਕਲੀਫਾਂ ਨਾਲ ਤੁਸੀਂ ਜ਼ਿਆਦਾ ਦੇਰ ਚੰਗੀ ਜ਼ਿੰਦਗੀ ਜਿਉ ਨਹੀਂ ਸਕਦੇ। ਜ਼ਿੰਦਗੀ ਹੰਢਾਈ ਜ਼ਰੂਰ ਜਾਓਗੇ, ਪਰ ਤੁਸੀਂ ਜਿਉ ਨਹੀਂ ਸਕਦੇ। ਤੁਸੀਂ ਹਮੇਸ਼ਾ ਤਕਲੀਫ 'ਚ ਰਹੋਗੇ ਅਤੇ ਉਸ ਤਕਲੀਫ ਦਾ ਤੁਹਾਡੇ ਸਿਵਾਏ ਕਿਸੇ ਹੋਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਆਪਣੀ ਜ਼ਿੰਦਗੀ ਨੂੰ ਹੀ ਜ਼ਿਆਦਾ ਔਖੀ ਕਰ ਲੈਂਦੇ ਹਾਂ। ਸਾਡੀ ਆਪਣੀ ਜ਼ਿੰਦਗੀ ਹੋਈ ਆ ਜਿਹੜੀ ਸਾਨੂੰ ਬੇਅਰਥ ਲੱਗਣ ਲੱਗ ਜਾਂਦੀ ਹੈ। ਜੋ ਤੁਹਾਡੇ ਨਾਲ ਵਾਪਰ ਗਿਆ, ਉਹ ਕੱਲ੍ਹ ਦਾ ਸਮਾਂ ਸੀਗਾ ਅਤੇ ਉਹਨੂੰ ਤੁਸੀਂ ਅੱਜ 'ਚ ਲਿਆ ਲਿਆ ਕੇ ਆਪਣੇ ਦਿਮਾਗ ਦੇ ਵਿੱਚ ਭਰ ਭਰ ਕੇ ਉਹਨੂੰ ਆਪਣਾ ਅੱਜ ਖਰਾਬ ਕਰਨ ਨਾ ਦਿਓ। ਇਹ ਚੀਜ਼ ਨੇ ਕੋਈ ਕਿਸੇ ਨੂੰ ਅੱਜ ਤੱਕ ਫਾਇਦਾ ਨਹੀਂ ਦਿੱਤਾ। ਤੁਸੀਂ ਜਿੰਨੇ ਮਰਜ਼ੀ ਜਦੋਂ ਬਜ਼ੁਰਗਾਂ ਨਾਲ ਬੈਠਦੇ ਹੋ ਨਾ, ਉਹ ਇਹੀ ਕਹਿਣਗੇ ਕਿ ਐਵੇਂ ਪਛਤਾਈ ਗਏ ਸਾਰੀ ਉਮਰ, ਆਪਣੇ ਲਈ ਕਦੀ ਜਿਉਏ ਨਹੀਂ ਹੈਗੇ, ਐਵੇਂ ਛੋਟੇ-ਮੋਟੇ ਘਾਟੇ ਵਾਧਿਆਂ ਦੇ ਉੱਤੇ ਇੰਨੇ ਇੰਨੇ ਦਿਨ ਖਰਾਬ ਕਰ ਲਏ, ਇੰਨੇ ਇੰਨੇ ਮਹੀਨੇ ਉਸ ਚੀਜ਼ ਦਾ ਸਟ੍ਰੈਸ ਲੈ ਲਿਆ ਅਤੇ ਉਹਦਾ ਸਾਨੂੰ ਫਾਇਦਾ ਕੋਈ ਨਹੀਂ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢ ਦਿਓ ਅਤੇ ਆਪਣਾ ਪਰਿਵਾਰ ਆ ਜਿਹੜਾ, ਉਹਦੇ ਨਾਲ ਸਮਾਂ ਬਿਤਾਓ। ਤੁਹਾਡੇ ਬੱਚਿਆਂ ਲਈ ਵੀ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ, ਤੁਹਾਡੇ ਪਾਰਟਨਰ ਲਈ ਵੀ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ, ਤੁਹਾਡੇ ਮਾਂ ਪਿਓ ਲਈ ਵੀ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ। ਕਿਉਂਕਿ ਬੇਸ਼ੱਕ ਅਸੀਂ ਜਿੰਨੀ ਮਰਜ਼ੀ ਦੁਨੀਆ ਵਸਾ ਲਈਏ, ਸੋਸ਼ਲ ਮੀਡੀਆ 'ਤੇ ਵਸਾ ਲਈਏ, ਦੋਸਤਾਂ 'ਚ ਵਸਾ ਲਈਏ, ਪਰ ਜਿਹੜਾ ਸਾਨੂੰ ਆਨੰਦ ਹੈ, ਜਿਹੜੀ ਸਾਡੀ ਅਸਲ ਖੁਸ਼ੀ ਹੈ, ਉਹ ਸਾਡਾ ਪਰਿਵਾਰ ਹੁੰਦਾ। ਜੇ ਅਸੀਂ ਉਹਦੇ ਦੁੱਖ ਸੁੱਖ ਨੂੰ ਨਹੀਂ ਜਾਣਦੇ, ਉਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਨਹੀਂ ਜਾਣਦੇ, ਉਹਨਾਂ ਲਈ ਆਪਣੀ ਜ਼ਿੰਮੇਵਾਰੀਆਂ ਨਹੀਂ ਪੂਰੀਆਂ ਕਰ ਰਹੇ, ਤਾਂ ਜਿੰਨੇ ਭਾਵੇਂ ਮੁੰਡੇ ਨੇ ਉਹ ਜਿੰਨੇ ਮਰਜ਼ੀ ਯਾਰਾਂ ਦੋਸਤਾਂ ਨਾਲ ਵਕਤ ਬਿਤਾ ਲੈਣ, ਮੁੜ ਕੇ ਉਹਨਾਂ ਨੇ ਘਰ ਹੀ ਆਉਣਾ। ਅਸੀਂ ਵੀ ਭਾਵੇਂ ਜਿੰਨਾ ਮਰਜ਼ੀ ਸਹੇਲੀਆਂ ਨਾਲ ਖੁਸ਼ ਹੋ ਆਈਏ, ਪਰ ਜਿਹੜਾ ਲੁਤਫ ਹੈ ਉਹ ਸਾਡੇ ਪਰਿਵਾਰ ਦੇ ਵਿੱਚ ਹੈ, ਤੁਹਾਡੇ ਨਿਆਣਿਆਂ 'ਚ ਹੈ, ਤੁਹਾਡੇ ਵੱਡਿਆਂ 'ਚ ਹੈ। ਇੱਕ ਅਖੀਰੀ ਗੱਲ ਜਿਹੜੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਉਹ ਇਹੀ ਹੈ ਕਿ ਬਈ ਜਿਨ੍ਹਾਂ ਚੀਜ਼ਾਂ ਨਾਲ ਵਾਕਈ ਤੁਹਾਡਾ ਕੋਈ ਮਤਲਬ ਨਹੀਂ ਨਾ ਹੁੰਦਾ, ਵੀ ਮੈਂ ਹਮੇਸ਼ਾ ਹੀ ਕਿਹਾ ਕਿ ਕਿਸੇ ਦੀ ਜ਼ਿੰਦਗੀ 'ਚ ਕੀ ਚੱਲਦਾ, ਖਾਸ ਤੌਰ 'ਤੇ ਨੈਗੇਟਿਵ, ਉਹਨਾਂ ਚੀਜ਼ਾਂ ਬਾਰੇ ਕਦੀ ਗੱਲਾਂ ਨਾ ਕਰਿਆ ਕਰੋ, ਉਹਨਾਂ ਚੀਜ਼ਾਂ 'ਤੇ ਕਦੀ ਵੀ ਨਾ ਸੋਚਿਆ ਕਰੋ। ਉਹ ਚੀਜ਼ਾਂ ਤੁਹਾਡੇ ਅੰਦਰ ਐਵੇਂ ਬਸ ਈਰਖਾ ਜਿਹੀ ਪੈਦਾ ਕਰ ਦਿੰਦੀਆਂ ਨੇ। ਕਿਸੇ ਬੰਦੇ ਨਾਲ ਕਦੀ ਈਰਖਾ ਨਾ ਕਰੋ ਕਿ ਉਹਨੇ ਇਹ ਅਚੀਵ ਕਰ ਲਿਆ ਲਾਈਫ 'ਚ, ਉਹਨੇ ਇਹ ਕਰ ਲਿਆ। ਆਪਾਂ ਨੂੰ ਨਹੀਂ ਪਤਾ ਕਿ ਉਹਦਾ ਕਿੱਡਾ ਵੱਡਾ ਸਟਰਗਲ ਹੈ। ਜੋ ਤੁਸੀਂ ਕਰ ਰਹੇ ਹੋ ਨਾ, ਉਹ ਵੀ ਸਭ ਤੋਂ ਬੈਸਟ ਹੈ। ਜੇ ਤੁਸੀਂ 500 ਰੁਪਏ ਨਾਲ ਸੈਟਿਸਫਾਈ ਹੋ ਤੇ ਕੋਈ 100 ਰੁਪਏ ਨਾਲ ਸੈਟਿਸਫਾਈ ਹੈ, ਕੋਈ 1000 ਰੁਪਏ ਨਾਲ ਹੈ, ਉਹਨੂੰ ਉਹਦੇ 'ਤੇ ਛੱਡ ਦਿਓ। ਤੁਸੀਂ ਜ਼ਿੰਦਗੀ 'ਚ ਜੋ ਕਰ ਰਹੇ ਹੋ ਨਾ, ਇਹੀ ਮੰਨੋ ਕਿ ਮੈਂ ਆਪਣੇ ਹਿਸਾਬ ਨਾਲ ਜੋ ਕਰ ਸਕਦਾ ਸੀ ਮੈਂ ਬੈਸਟ ਕਰ ਰਿਹਾ। ਆਪਣੇ ਆਪ ਨੂੰ ਹੰਕਾਰ ਨਾ ਲਿਆਓ, ਪਰ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ, ਆਪਣੇ ਆਪ ਨੂੰ ਬੈਸਟ ਸਮਝੋ, ਆਪਣੇ ਅੰਦਰ ਕੌਨਫੀਡੈਂਸ ਰੱਖੋ ਕਿ ਵੀ ਮੈਂ ਜ਼ਿੰਦਗੀ 'ਚ ਜੋ ਕੀਤਾ ਮੈਂ ਬਹੁਤ ਵਧੀਆ ਕੀਤਾ ਅਤੇ ਜ਼ਿੰਦਗੀ 'ਚ ਮੈਂ ਜੋ ਕਰੂੰਗਾ ਮੈਂ ਬਹੁਤ ਵਧੀਆ ਕਰੂੰਗਾ। ਨਿਮਰਤਾ ਹੈ ਜਿਹੜੀ, ਉਹਨੂੰ ਆਪਣੇ ਸੁਭਾਅ 'ਚ ਰੱਖੋ। ਕਿਸੇ ਦੇ ਕੱਪੜੇ ਦੇਖ ਕੇ, ਕਿਸੇ ਦਾ ਘਰ ਵੇਖ ਕੇ, ਕਿਸੇ ਦੀ ਸ਼ਕਲ ਵੇਖ ਕੇ ਉਹਨੂੰ ਇੱਜ਼ਤ ਨਾ ਦਿਓ। ਜਦੋਂ ਤੁਸੀਂ ਕਿਸੇ ਨੂੰ ਮਿਲੋ ਜਿਹਦੇ ਨਾਲ ਤੁਹਾਡਾ ਮਨ ਮਿਲਦਾ। ਮੈਂ ਫਿਰ ਕਹੂੰਗੀ ਕਿ ਜਿਹਦੇ ਨਾਲ ਮਨ ਨਹੀਂ ਮਿਲਦਾ ਉਹਨੂੰ ਮਿਲਣ ਦੀ ਜ਼ਰੂਰਤ ਨਹੀਂ ਹੈਗੀ। ਜਿਹਦੇ ਨਾਲ ਤੁਹਾਡਾ ਮਨ ਮਿਲਦਾ, ਜੇ ਤੁਸੀਂ ਕਿਸੇ ਨੂੰ ਮਿਲੋ ਤਾਂ ਉਹਨੂੰ ਪੂਰੀ ਇੱਜ਼ਤ ਨਾਲ, ਪਿਆਰ ਨਾਲ, ਦਿਲੋਂ ਮਿਲੋ, ਔਰ ਜੋ ਵੀ ਤੁਹਾਡਾ ਉਹਦੇ ਨਾਲ ਰਾਬਤਾ ਹੁੰਦਾ, ਜੋ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਉਹ ਸੋਹਣੀ ਗੱਲਬਾਤ ਹੋਣੀ ਚਾਹੀਦੀ ਹੈ, ਚੜ੍ਹਦੀ ਕਲਾ ਵਾਲੀ ਗੱਲਬਾਤ ਹੋਣੀ ਚਾਹੀਦੀ ਆ। ਤੇ ਇੱਕ ਅਸੀਂ ਜਿਹੜੀ ਚੀਜ਼ ਕਰਦੇ ਹੁੰਦੇ ਹਾਂ, ਜਿਵੇਂ ਮੈਂ ਨਾ ਇੱਕ ਦਿਨ ਅਸੀਂ ਕਿਸੇ ਦੇ ਘਰੇ ਗਏ ਤੇ ਮੈਂ ਤੇ ਪ੍ਰਵੇਸ਼ ਦੋਵੇਂ ਸੀਗੇ, ਤੇ ਉਹਨਾਂ ਦਾ ਘਰ ਬੇਹੱਦ ਜ਼ਿਆਦਾ ਸੋਹਣਾ ਸੀਗਾ, ਬਹੁਤ ਵੱਡਾ ਸੀਗਾ। ਤੇ ਕਈ ਵਾਰੀ ਤੁਸੀਂ ਕਿੰਨੇ ਛੋਟੇ-ਛੋਟੇ ਜਿਹੜੇ ਲੈਸਨ ਨੇ ਉਹ ਕਿੰਨੇ ਲੋਕਾਂ ਤੋਂ ਸਿੱਖ ਲੈਂਦੇ ਹੋ। ਤਾਂ ਜਦੋਂ ਅਸੀਂ ਬਾਹਰ ਨਿਕਲੇ ਤਾਂ ਮੈਂ ਪ੍ਰਵੇਸ਼ ਨੂੰ ਕਿਹਾ ਕਿ ਪ੍ਰਵੇਸ਼, ਘਰ ਕਿੱਡਾ ਵੱਡਾ ਸੋਹਣਾ। ਤੇ ਉਹਨੇ ਇੱਕ ਮੈਨੂੰ ਗੱਲ ਕਹੀ, ਉਹ ਗੱਲ ਮੈਨੂੰ ਬਹੁਤ ਚੰਗੀ ਲੱਗੀ ਤੇ ਮੇਰਾ ਮਤਲਬ ਦਿਲ ਕੀਤਾ ਕਿ ਜਿਹੜਾ ਮੈਂ ਅਗਲਾ ਆਰਟੀਕਲ ਇਸ ਚੀਜ਼ ਤੇ ਲਿਖੂੰ। ਉਹਨੇ ਕਿਹਾ ਕਿ ਕਈ ਵਾਰੀ ਵੱਡੇ ਜਿਹੜੇ ਘਰ ਹੁੰਦੇ ਆ ਨਾ, ਬਹੁਤ ਵੱਡੇ, ਉਹਨਾਂ 'ਚ ਆ ਕੇ ਅਸੀਂ ਜਾਂ ਤਾਂ ਮੋਟੀਵੇਟ ਹੋ ਸਕਦੇ ਹਾਂ ਜਾਂ ਡੀਮੋਰਲਾਈਜ਼ ਹੋ ਸਕਦੇ ਹਾਂ। ਤੇ ਇਹ ਚੀਜ਼ਾਂ ਸਾਡੇ ਨਾਲ ਜ਼ਿੰਦਗੀ 'ਚ ਹੁੰਦੀਆਂ ਨੇ ਜਦੋਂ ਆਪਾਂ ਆਪਣੇ ਤੋਂ ਜ਼ਿਆਦਾ ਵੱਡੇ ਕਿਸੇ ਬੰਦੇ ਨੂੰ ਮਿਲਦੇ ਹਾਂ, ਜ਼ਿਆਦਾ ਦੌਲਤਮੰਦ ਬੰਦੇ ਨੂੰ ਮਿਲਦੇ ਹਾਂ, ਜਿਹਨੇ ਜ਼ਿੰਦਗੀ 'ਚ ਬਹੁਤ ਕੁਛ ਅਚੀਵ ਕੀਤਾ ਹੁੰਦਾ, ਜਿਹਦੇ ਬ੍ਰਾਂਡਡ ਘੜੀ ਲਾਈ ਹੁੰਦੀ ਆ, ਬ੍ਰਾਂਡਡ ਜੁੱਤੀ ਪਾਈ ਹੁੰਦੀ ਆ। ਅਸੀਂ ਨਾ ਉਹਨੂੰ ਮਿਲ ਕੇ ਆਪਣੇ ਆਪ 'ਚ ਕਮੀਆਂ ਕੱਢਣ ਲੱਗ ਜਾਂਦੇ ਹਾਂ। ਸਾਨੂੰ ਲੱਗਦਾ ਹੁੰਦਾ ਕਿ ਮੇਰੇ ਕੋਲ ਕਿਉਂ ਨਹੀਂ ਇਹ ਚੀਜ਼ਾਂ। ਨਹੀਂ, ਉਹ ਚੀਜ਼ ਡੀਮੋਰਲਾਈਜ਼ ਹੋਣ ਵਾਲੀ ਨਹੀਂ ਹੁੰਦੀ, ਉਹ ਚੀਜ਼ ਆਪਣੇ ਆਪ ਨੂੰ ਮੋਟੀਵੇਟ ਕਰਨ ਵਾਲੀ ਹੁੰਦੀ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹੇ ਜਿਹੇ ਇੱਦਾਂ ਦੇ ਗੋਲ ਅਸੀਂ ਰੱਖਣੇ ਹੁੰਦੇ ਆ ਕਿ ਇੱਕ ਦਿਨ ਮੈਂ ਵੀ ਇਹ ਅਚੀਵ ਕਰੂੰਗਾ, ਇਹ ਅਚੀਵ ਕਰੂੰਗਾ, ਇਹ ਸੁਪਨਾ ਹੋਣਾ ਚਾਹੀਦਾ। ਇਹ ਅਚੀਵ ਕਿਉਂ ਨਹੀਂ ਕੀਤਾ, ਇਹ ਦਰਦ ਨਹੀਂ ਹੋਣਾ ਚਾਹੀਦਾ। ਤੇ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ ਉਹ ਤੁਹਾਡੇ ਅੰਦਰ ਹੋਣੀਆਂ ਚਾਹੀਦੀਆਂ ਨੇ ਕਿ ਮੈਂ ਆਪਣੇ ਕੱਲ੍ਹ 'ਚ ਆਹ ਕਰੂੰਗਾ। ਵੈਸੇ ਤਾਂ ਕੁਦਰਤ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ, ਪਰ ਥੋੜ੍ਹੇ ਜਿਹੇ ਆਪਣੇ ਅੰਦਰ ਇੱਦਾਂ ਦੇ ਗੋਲ ਜ਼ਰੂਰ ਰੱਖੋ। ਜਿਵੇਂ ਮੈਂ ਆਪਣੀ ਜ਼ਿੰਦਗੀ 'ਚ ਅਗਲੇ 2-3 ਸਾਲਾਂ ਲਈ ਚੀਜ਼ਾਂ ਸੋਚੀਆਂ ਹੋਈਆਂ ਨੇ ਕਿ ਬਈ ਮੈਂ ਆਹ ਚੀਜ਼ਾਂ ਕਰਨੀਆਂ ਨੇ, ਤੇ ਉਹਦੇ 'ਚ ਮੈਂ ਬੜੀ ਵਾਰ ਲੋਕਾਂ ਨੂੰ ਦੱਸਿਆ ਕਿ ਮੈਨੂੰ ਪਹਾੜਾਂ 'ਤੇ ਇੱਕ ਘਰ ਚਾਹੀਦਾ। ਤੇ ਉਹ ਚੀਜ਼ਾਂ ਨੇ ਨਾ ਜਿਹੜੀਆਂ ਤੁਹਾਨੂੰ ਹਰ ਰੋਜ਼ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਤੁਹਾਨੂੰ ਮੋਟੀਵੇਟ ਕਰਦੀਆਂ ਨੇ ਕਿ ਉੱਠ, ਆਪਣਾ ਕੰਮ ਕਰ, ਮਿਹਨਤ ਕਰ, ਤੂੰ ਇਹ ਚੀਜ਼ਾਂ ਅਚੀਵ ਕਰਨੀਆਂ ਨੇ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਕਈ ਵਾਰੀ ਨਾ ਮੇਰੇ ਜਿੰਨੇ ਵੀ ਰਿਸ਼ਤੇਦਾਰ ਨੇ, ਜਿੰਨੇ ਵੀ ਮੇਰੇ ਪਰਿਵਾਰ ਵਾਲੇ ਨੇ, ਉਹਨਾਂ ਨੂੰ ਪਤਾ ਕਿ ਮੇਰੇ ਕੋਲ ਕਈ ਵਾਰੀ ਨਾ 10 ਮਿੰਟ ਵੀ ਨਹੀਂ ਹੁੰਦੇ ਬੈਠਣ ਲਈ ਪੂਰੇ ਦਿਨ 'ਚ। ਸ਼ਾਮ ਦਾ ਵੇਲਾ ਹੁੰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੈਂ 1 ਘੰਟਾ ਆਪਣੇ ਆਪ ਨਾਲ ਬੈਠਦੀ ਹਾਂ, ਮੈਂ ਪੜ੍ਹਦੀ ਹਾਂ, ਮੈਂ ਲਿਖਦੀ ਹਾਂ ਉਸ ਟਾਈਮ 'ਚ। ਪਰ ਦਿਨ 'ਚ ਕਈ ਵਾਰ ਮੇਰੇ ਕੋਲ 10 ਮਿੰਟ ਵੀ ਨਹੀਂ ਹੁੰਦੇ, ਤੇ ਉਹਨਾਂ 10 ਮਿੰਟ ਦੇ ਨਾ ਹੋਣ ਦਾ ਵੀ ਮੈਂ ਪਰਮਾਤਮਾ ਨੂੰ ਸ਼ੁਕਰਾਨਾ ਕਰਦੀ ਹੁੰਦੀ ਹਾਂ ਕਿ ਸ਼ੁਕਰ ਆ ਰੱਬਾ, ਤੂੰ ਮੈਨੂੰ ਇੰਨਾ ਕੰਮ ਦਿੱਤਾ ਕਿ ਮੇਰੇ ਕੋਲ ਫਜ਼ੂਲ ਦੀਆਂ ਚੀਜ਼ਾਂ ਸੋਚਣ ਲਈ ਵੀ ਵਿਹਲ ਨਹੀਂ। ਮੇਰਾ ਦਿਮਾਗ ਹਮੇਸ਼ਾ ਐਂ ਚੱਲਦਾ ਹੁੰਦਾ ਕਿ ਆਹ ਕੰਮ ਕਰ ਲਿਆ, ਹੁਣ ਮੈਂ ਆਹ ਕੰਮ ਕਰਨਾ, ਹੁਣ ਮੈਂ ਇਹਨੂੰ ਮਿਲਣਾ, ਹੁਣ ਮੈਂ ਉਹਦੇ ਨਾਲ ਆਹ ਗੱਲ ਕਰਨੀ ਸੀ, ਆਹ ਮੇਰਾ ਕੰਮ ਆ ਜਿਹੜਾ ਉਹ ਰਹਿ ਗਿਆ ਕਰਨ ਵਾਲਾ। ਤੇ ਉਹਦੇ ਨਾਲ ਨੈਗੇਟਿਵ ਥਾਟ ਨੇ ਨਾ ਜਿਹੜੇ ਤੁਹਾਡੇ ਦਿਮਾਗ 'ਚ ਕਦੇ ਵੀ ਨਹੀਂ ਆਉਂਦੇ। ਤੁਸੀਂ ਮਾੜੇ ਲੋਕਾਂ ਬਾਰੇ ਨਹੀਂ ਸੋਚਦੇ, ਮਾੜੀਆਂ ਚੀਜ਼ਾਂ ਨਹੀਂ ਸੋਚਦੇ।
ਤੇ ਜਦ ਹੀ ਆਪਣੇ ਆਪ ਨੂੰ ਜੇ ਕੁਛ ਵਾਪਰਦਾ ਵੀ ਆ, ਉਹਦੇ ਚੋਂ ਕੱਢ ਕੇ ਤੁਹਾਨੂੰ ਪਤਾ ਹੁੰਦਾ ਕਿ ਮੈਂ ਆਪਣਾ ਅਗਲਾ ਕੰਮ ਆ ਜਿਹੜਾ ਉਹ ਕਰਨਾ। ਇੱਦਾਂ ਦੀ ਆਪਣੀ ਜ਼ਿੰਦਗੀ ਨੂੰ ਬਣਾਓ। ਜਦੋਂ ਵੀ ਕੋਈ ਚੀਜ਼ ਦੁਖੀ ਕਰਦੀ ਆ, ਆਪਣੇ ਆਪ ਨੂੰ ਕਿਸੇ ਰੁਝੇਵੇਂ 'ਚ ਪਾ ਲਓ। ਤੇ ਇਹਨਾਂ 4-5 ਚੀਜ਼ਾਂ ਨਾਲ ਅਸੀਂ ਜ਼ਿੰਦਗੀ 'ਚ ਬਹੁਤ ਖੁਸ਼ ਰਹਿ ਸਕਦੇ ਹਾਂ। ਟਾਈਮ ਮੈਨੇਜਮੈਂਟ ਕਰਨੀ ਸਿੱਖੋ, ਸਵੇਰੇ ਉੱਠੋ, ਟਾਈਮ ਨਾਲ ਆਪਣੇ ਕੰਮ ਕਰੋ। ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ, ਉਹਦੇ 'ਚ ਉਹ ਕਰੋ ਜੋ ਤੁਹਾਡਾ ਮਨ ਕਰਦਾ। ਮਾੜੇ ਲੋਕਾਂ ਤੋਂ, ਮਾੜੀਆਂ ਚੀਜ਼ਾਂ ਤੋਂ, ਮਾੜੇ ਰਿਸ਼ਤਿਆਂ ਤੋਂ ਤੇ ਮਾੜੀਆਂ ਆਦਤਾਂ ਤੋਂ ਹਮੇਸ਼ਾ ਦੂਰ ਰਹੋ। ਉਹਦੇ 'ਚ ਇਹੀ 3-4 ਚੀਜ਼ਾਂ ਸੀ ਕਿ ਜਿਹੜੇ ਲੋਕਾਂ ਦੀਆਂ ਗੱਲਾਂ ਕਰਦੇ ਨੇ, ਜਾਂ ਜਦੋਂ ਤੁਸੀਂ ਆਪਣੇ ਅੰਦਰ ਇਹ ਮਾੜੀ ਆਦਤ ਲਿਆਉਂਦੇ ਹੋ ਕਿ ਤੁਸੀਂ ਉਹ ਚੀਜ਼ਾਂ ਨੂੰ ਫੋਲੋ ਕਰਨ ਲੱਗ ਜਾਂਦੇ ਹੋ ਲਾਈਫ 'ਚ ਜਿਨ੍ਹਾਂ ਦੀ ਤੁਹਾਨੂੰ ਜ਼ਰੂਰਤ ਨਹੀਂ। ਸੋਸ਼ਲ ਮੀਡੀਆ 'ਤੇ ਜਿੰਨਾ ਕੁਛ ਦੇਖ ਰਹੇ ਹੋ ਨਾ, ਲੋਕਾਂ ਨੂੰ ਲੋੜ ਤੋਂ ਵੱਧ ਖੁਸ਼, ਲੋਕਾਂ ਨੂੰ ਲੋੜ ਤੋਂ ਵੱਧ ਹੱਸਦੇ ਹੋਏ, ਇਹ ਸਾਰੀਆਂ ਚੀਜ਼ਾਂ ਫੇਕ ਨੇ। ਅਸੀਂ ਇਸ ਸਾਰੀ ਜ਼ਿੰਦਗੀਆਂ ਨੂੰ ਨੇੜੇ ਤੋਂ ਦੇਖਿਆ ਹੋਇਆ। ਇਹ ਚੀਜ਼ਾਂ ਪ੍ਰੀਟੈਂਡ ਕਰਨੀਆਂ ਹੀ ਪੈਂਦੀਆਂ ਨੇ ਕਿ ਅਸੀਂ ਬਹੁਤ ਖੁਸ਼ ਹਾਂ ਲੋਕਾਂ ਨੂੰ ਦਿਖਾਉਣ ਲਈ। ਜੇ ਇੰਨੇ ਖੁਸ਼ ਹੋਈਏ ਨਾ ਅਸੀਂ, ਕੋਈ ਵੀ ਬੰਦਾ, ਤਾਂ ਮੈਨੂੰ ਲੱਗਦਾ ਫਿਰ ਦੁੱਖ ਤਾਂ ਇਹਦਾ ਮਤਲਬ ਕਿਸੇ ਨੂੰ ਹੈ ਹੀ ਨਹੀਂ, ਕਿਉਂਕਿ ਸਾਰੀ ਦੁਨੀਆ ਤਾਂ ਸੋਸ਼ਲ ਮੀਡੀਆ 'ਤੇ ਖੁਸ਼ ਦਿਖਾਈ ਦਿੰਦੀ ਹੈ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੋ ਕਿ ਇੱਕ ਕੁੜੀ ਆਰਜੇ ਜੀ ਨੇ ਸੁਸਾਈਡ ਕੀਤਾ ਹੈ ਨਾ, ਕਿੰਨੀਆਂ ਉਹ ਹਾਸੇ ਵਾਲੀਆਂ ਰੀਲਸ ਕੁੜੀ ਬਣਾਉਂਦੀ ਸੀ, ਜੋ ਇੰਨੀ ਖੁਸ਼ ਹੁੰਦੀ ਉਹ ਸੁਸਾਈਡ ਕਿਉਂ ਕਰਦੀ? ਦੂਜਿਆਂ ਦੀ ਫੇਕ ਜੀਆਂ ਖੁਸ਼ੀਆਂ ਨੂੰ ਦੇਖ ਕੇ ਜੋ ਤੁਹਾਡੀ ਜ਼ਿੰਦਗੀ 'ਚ ਸਭ ਤੋਂ ਵਧੀਆ ਉਹਨੂੰ ਮੰਨਣਾ ਸਿੱਖੋ। ਐਵੇਂ ਕਿਸੇ ਦਾ ਵੱਡਾ ਮਹਿਲ ਦੇਖ ਕੇ ਆਪਦੀ ਕੁੱਲੀ ਨੂੰ ਅੱਗ ਨਹੀਂ ਲਾ ਲਈਦੀ। ਕਿਸੇ ਦੀ ਜ਼ਿੰਦਗੀ ਨੂੰ ਆਪਣੇ ਆਪ 'ਤੇ ਲਾਗੂ ਨਾ ਕਰੋ। ਤੁਹਾਡੇ ਰਿਸ਼ਤੇ ਜਿਵੇਂ ਦੇ ਨੇ ਉਹਨਾਂ ਨੂੰ ਸਵਾਰੋ, ਤੁਹਾਡੀ ਜ਼ਿੰਦਗੀ ਜਿਵੇਂ ਦੀ ਹੈ ਉਹਨੂੰ ਉਸ ਤੋਂ ਬਿਹਤਰ ਬਣਾਓ, ਉਹਦੇ ਲਈ ਅਗਲੇ ਗੋਲ ਰੱਖੋ ਤੇ ਆਪਣੇ ਆਪ ਨੂੰ ਪੋਜ਼ੀਟਿਵ ਕਰੋ। ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੇ ਨੇੜੇ ਨਾ ਆਉਣ ਦਿਓ, ਤੇ ਨੇੜੇ ਤਾਂ ਹੀ ਨਹੀਂ ਆਉਣਗੀਆਂ ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਰੱਖੋਗੇ। ਜਿੰਨਾ ਕੁ ਭਲਾ ਕਿਸੇ ਦਾ ਕਰ ਸਕਦੇ ਹੋ ਉਹ ਕਰੋ, ਬੁਰੇ 'ਚ ਹਿੱਸੇਦਾਰ ਨਾ ਬਣੋ, ਨਾ ਉਹ ਬੁਰੀਆਂ ਗੱਲਾਂ 'ਚ, ਨਾ ਕਿਸੇ ਦਾ ਬੁਰਾ ਕਰਨ 'ਚ, ਨਾ ਕਿਸੇ ਨਾਲ ਸਾੜਾ ਕਰਨ 'ਚ, ਨਾ ਕਿਸੇ ਨਾਲ ਈਰਖਾ ਕਰਨ 'ਚ। ਜਿਨ੍ਹਾਂ ਨੇ ਤੁਹਾਡੇ ਨਾਲ ਜੋ ਗਲਤ ਕੀਤਾ ਹੋਇਆ ਜ਼ਿੰਦਗੀ 'ਚ ਉਹ ਭੁੱਲ ਜਾਓ। ਉਸ ਪਰਮਾਤਮਾ ਨੂੰ ਕਹੋ ਜੋ ਤੂੰ ਮੇਰੇ ਨਾਲ ਨਿਆਂ ਕਰ ਸਕਦਾ ਉਹ ਜ਼ਰੂਰ ਕਰੀਂ। ਤੇ ਇਹੀ ਜ਼ਿੰਦਗੀ ਹੈ, ਇਹ ਦੁਬਾਰਾ ਨਹੀਂ ਮਿਲਣੀ। ਸੱਚੀ ਮੈਨੂੰ ਬੜਾ ਪਛਤਾਵਾ, ਮੈਂ 40 ਸਾਲ ਕੱਢ ਲਏ, ਮੈਨੂੰ ਅਜੇ ਹੋਰ ਬਹੁਤ ਲੰਮੀ ਜ਼ਿੰਦਗੀ ਚਾਹੀਦੀ ਆ। ਤੇ ਪਰਮਾਤਮਾ ਕਰੇ ਤੁਸੀਂ ਇੱਦਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਾਂ ਅਗਲੀ ਵਾਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।